ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ। ਆਪਾਂ ਸਭ ਵਧੀਆ। ਤੇ ਦਿਨ ਹੈਗਾ ਵਾ ਜੀ ਇਹ ਸੋਮਵਾਰ ਦਾ, ਤੇ ਅੱਜ ਹੈਗੀ ਹੈ ਸੰਗਰਾਂਦ ਤੇ ਸੋਲਾਂ ਹੈਗੀ ਸਤੰਬਰ ਤੇ ਸੰਗਰਾਂਦ ਦਾ, ਤੇ ਟਾਈਮ ਹੈਗਾ ਸਵੇਰੇ ਸਵੇਰ ਦਾ, ਮੇਰੇ ਹਿਸਾਬ ਨਾਲ ਸਾਢੇ ਕੁ ਪੰਜ ਦਾ ਟਾਈਮ ਹੈ। ਇੱਥੇ ਆਪਾਂ ਉੱਠ ਗਏ ਸੀਗੇ ਤੇ ਮੈਂ ਪਾਣੀ ਗਰਮ ਰੱਖ ਲਿਆ, ਥੋੜ੍ਹਾ ਕੋਸਾ ਜਿਹਾ ਕਰਕੇ ਪਾਣੀ ਪੀਂਦੀ ਹੁੰਦੀ ਹਾਂ, ਉਹ ਰੱਖਿਆ। ਤੇ ਤੇ ਰਾਤ ਦੇ ਭਾਂਡੇ ਟੋਕਰਾ ਭਰਿਆ ਸੀਗਾ ਭਾਂਡਿਆਂ ਦਾ, ਰਾਤੀ ਧੋਤੇ ਸੀ ਤੇ ਉਹ ਸੁੱਕਣ ਤੋਂ ਬਾਅਦ ਹੀ ਮੈਂ ਲਾਉਣੀ ਹੁੰਦੀ ਹਾਂ, ਛਾਨਣੇ ਦੇ ਵਿੱਚ ਸਾਰੇ ਟੰਗ ਦਿੰਦੀ ਹੁੰਦੀ ਹਾਂ। ਤੇ ਸਾਰੇ ਭਾਂਡੇ ਜਿਹੜੇ ਮੈਂ ਇੱਥੇ ਲਾ ਦੂੰਗੀ ਛਾਨਣੇ ਦੇ ਵਿੱਚ ਰੱਖ ਕੇ। ਉਸ ਤੋਂ ਬਾਅਦ ਆ ਮੈਂ ਪਾਣੀ ਪੀ ਕੇ ਤੇ ਆਟਾ ਗੁੰਨਿਆ, ਆਟਾ ਗੁੰਨ ਕੇ ਪਾਣੀ ਪੀ ਕੇ ਉਸ ਤੋਂ ਬਾਅਦ ਮੈਂ ਨਾ ਝਾੜੂ ਲਾਉਂਗੀ, ਕਿਉਂਕਿ ਅਜੇ ਬੱਚੇ ਆਣੇ ਲੇਟ ਉਠਾਊਂਗੀ, ਸਵਾ ਕੁ ਛੇ ਉਠਾਉਂਦੀ ਹੁੰਦੀ ਬੱਚਿਆਂ ਨੂੰ, ਅਜੇ ਟਾਈਮ ਹੈਗਾ ਸੀਗਾ। ਉਹਨਾਂ ਤੱਕ ਮੈਂ ਕੰਮ ਕਰ ਲੈਂਦੀ ਜਿੰਨਾ ਕੁ ਮੇਰੇ ਤੋਂ ਕੰਮ ਹੁੰਦਾ ਵਾ, ਕਿ ਝਾੜੂ ਝੂੜੂ ਲਾ ਲੈਂਦੀ ਬਾਹਰ ਬਾਹਰ। ਮੁੜ ਕੇ ਮੈਂ ਚੱਲ ਅਜੇ ਨਾ ਟਾਈਮ ਨਾਲ, ਮੇਰੇ ਤਾਂ ਹੋਰ ਮੇਰਾ ਸੋਚਿਆ ਸੀਗਾ ਕਿ ਹੋਰ ਟਾਈਮ ਨਾਲ ਉੱਠੂੰਗੀ, ਪਰ ਮੇਰੇ ਕੋਲੋਂ ਉੱਠਿਆ ਨਹੀਂ ਗਿਆ ਹੋਰ ਟਾਈਮ ਨਾਲ। ਮੈਂ ਸੋਚਿਆ ਕਿ ਪੰਜ ਜਾਂ ਸਾਢੇ ਚਾਰ ਵਜੇ ਉੱਠੂੰਗੀ, ਉੱਠ ਕੇ ਤੇ ਨਹਾ ਧੋ ਕੇ ਪਾਠ ਕਰੂੰਗੀ, ਤੇ ਪਰ ਉੱਠਿਆ ਨਹੀਂ ਗਿਆ, ਲੇਟ ਹੋ ਗਈ। ਇੱਥੇ ਮਤਲਬ ਸਾਢੇ ਪੰਜ ਤੋਂ ਪੰਜ ਪੰਜ ਦਸ ਮਿੰਟ ਉੱਪਰ ਹੀ ਆ ਟਾਈਮ, ਕਿ ਇੰਨਾ ਕੁ ਟਾਈਮ ਜਿਹੜਾ ਹੋ ਗਿਆ ਸੀਗਾ ਉੱਠਦੇ ਉੱਠਦੇ। ਤੇ ਬਸ ਆ ਬੱਚਿਆਂ ਨੇ ਅੱਜ ਜਾਣਾ ਸੀ ਸਕੂਲ, ਤੇ ਬੱਚਿਆਂ ਦੇ ਆਹ ਪੌਣੇ ਪੂਣੇ ਮੈਂ ਧੋ ਕੇ ਰੱਖ ਦਿੰਦੀ ਹੁੰਦੀ ਹਾਂ, ਤੇ ਹੁਣ ਇਹਨਾਂ ਨੇ ਜਦੋਂ ਟਿਫਨ ਪਾਉਂਗੀ, ਰੋਟੀ ਵਲੇਟੂੰਗੀ, ਉਦੋਂ ਫਿਰ ਮੈਂ ਤੇ ਰੋਟੀ ਵਲੇਟ ਦੂੰਗੀ ਪਕਾ ਕੇ। ਤੇ ਉਸ ਤੋਂ ਬਾਅਦ ਇੱਥੇ ਮੈਂ ਭਾਂਡੇ ਲਾ ਕੇ ਉਸ ਤੋਂ ਬਾਅਦ ਮੈਂ ਵਿਹੜੇ 'ਚ ਚਲ ਗਈ ਸੀ ਝਾੜੂ ਲਾਉਣ। ਛੇ ਕੁ ਦਾ ਟਾਈਮ ਹੋ ਗਿਆ ਸੀ, ਮੈਂ ਆਟਾ ਗੁੰਨ ਕੇ ਰੱਖ ਲਿਆ ਵਾ ਤੇ ਮੈਂ ਕਿਹਾ ਸਵਾ ਕੁ ਛੇ, ਪੰਦਰਾਂ ਮਿੰਟ ਹੈਗੇ ਬੱਚੇ ਉਠਾਉਣ 'ਚ, ਸਵਾ ਕੁ ਛੇ ਉਠਾਉਣੀ ਹੁੰਦੀ ਆ ਤੇ ਸਵਾ ਕੁ ਛੇ ਉਠਾਊਂਗੀ। ਤੇ ਉਨੀ ਦੇਰ ਤੱਕ ਮੈਂ ਕਿਹਾ ਚਲ ਮੈਂ ਵਿਹੜਾ ਵਿਹੜਾ ਬਾਹਰੋਂ ਸਾਫ਼ ਕਰ ਲਾਂ। ਮੁੜ ਕੇ ਨਾ ਇੱਕ ਤਾਂ ਅੱਜ ਸੰਗਰਾਂਦ ਆ, ਤੇ ਮੈਂ ਚੱਲ ਥੋੜ੍ਹਾ ਟਾਈਮ ਨਾਲ ਕੰਮ ਜਿਹੜਾ ਮੇਰਾ ਨਿਬੜ ਜੂਗਾ, ਕਿ ਬੱਚੇ ਤੋਰ ਕੇ ਮੁੜ ਕੇ ਮੈਂ ਅੰਦਰਾਂ 'ਚੋਂ ਕਰ ਲੂੰਗੀ। ਤੇ ਇੱਕ ਨਾ ਨਿੱਕੀ ਨਿੱਕੀ ਮੱਛਰੀ ਜਿਹੀ ਇੰਨੀ ਜ਼ਿਆਦਾ ਹੋਈ ਨਾ, ਬਹੁਤ ਖਲਾ ਹੋਈ ਆ ਮੱਛਰੀ ਜਿਹਦੇ ਕਰਕੇ ਨਾ ਇੰਨੇ ਜਾਲੀਆਂ ਵਾਲੇ ਬੂਹੇ ਪੂਰੇ ਭਰੇ ਪਏ, ਕੋਈ ਸਫਾਈ ਸਫੂਈ ਜਿਹੀ ਹੋਣ ਵਾਲੀ। ਹੁਣ ਮੈਂ ਹੌਲੀ ਹੌਲੀ ਕਰਕੇ ਨਾ ਬਸ ਆਹ ਮੇਲੇ ਜੇ ਖਤਮ ਹੋ ਜਾਂਦੇ ਨਾ। ਇੱਕ ਤਾਂ ਗੁਰਫਤਿਹ ਨਹੀਂ ਠੀਕ, ਇੱਕ ਮੇਰਾ ਆਪਣਾ ਸਰੀਰ ਨਹੀਂ ਠੀਕ, ਮਤਲਬ ਥਕਾਵਟ ਜਿਹੀ ਬੜੀ ਜਲਦੀ ਹੋ ਜਾਂਦੀ ਹੈ। ਅਤੇ ਇੱਕ ਆਹ ਮੇਲੇ ਚੱਲਦੇ ਪਏ ਕਿ ਸਾਢੇ ਚਾਰ ਸੌ ਸਾਲਾ ਸ਼੍ਰੀ ਗੁਰੂ ਰਾਮਦਾਸ ਜੀ ਦਾ ਅਤੇ ਗੁਰਗੱਦੀ ਦਿਵਸ ਵਾ ਅੱਜ ਸੋਲਾਂ ਤਰੀਕ ਨੂੰ ਹੈ ਨਾ, ਗੁਰਗੱਦੀ ਦਿਵਸ ਗੁਰੂ ਰਾਮਦਾਸ ਜੀ ਦਾ। ਅਤੇ ਗੋਇੰਦਵਾਲ ਸਾਹਿਬ ਬਹੁਤ ਮਤਲਬ ਮੇਲਾ, ਹਰ ਇੱਕ ਥਾਂ ਤੋਂ ਨਗਰ ਕੀਰਤਨ ਆਉਣ ਡੇ ਬੜੇ ਜ਼ਿਆਦਾ ਕਿ ਬੜਾ। ਅਤੇ ਚਲੋ ਅਸੀਂ ਵੀ ਸੋਚਿਆ ਚਲੋ ਜੇ ਸਾਡੇ ਕਰਮਾਂ 'ਚ ਹੋਊ ਤਾਂ ਅਸੀਂ ਵੀ ਜ਼ਰੂਰ ਜਾਵਾਂਗੇ, ਦਰਸ਼ਨ ਕਰਕੇ ਆਵਾਂਗੇ, ਕਿ ਮੁੜ ਕੇ ਕਿਹਨੇ ਵੇਖਿਆ ਹੈ ਨਾ, ਟਾਈਮ ਦਾ ਪਤਾ ਨਹੀਂ ਆ। ਅਤੇ ਆਪਾਂ ਹੈ ਨਾ ਜਿਹੜਾ ਜਿਹੜਾ ਆਉਂਦਾ ਗੁਰੂ ਮਹਾਰਾਜ ਜੀ ਦਾ ਚਲੋ ਦਰਸ਼ਨ ਕਰਨੇ ਚਾਹੀਦੇ। ਉਦੋਂ ਸਾਢੇ ਪੰਜ ਸੌ ਸਾਲਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵੇਖਿਆ ਸੀ ਆਪਾਂ ਨੇ, ਸੁਲਤਾਨਪੁਰ ਲੋਧੀ ਹੋ ਗਏ ਪੰਜ ਛੇ ਸਾਲ, ਉਦੋਂ ਵੀ ਆਪਾਂ ਗਏ ਸੀਗੇ। ਅਤੇ ਹੁਣ ਮੈਂ ਚਲੋ ਵੇਖਾਂਗੇ ਜੇ ਤਾਂ ਕਰਮਾਂ 'ਚ ਹੋਇਆ ਫਿਰ ਜਾਣਾ। ਉਸ ਤਰ੍ਹਾਂ ਮੈਂ ਕਦੀ ਗੋਇੰਦਵਾਲ ਸਾਹਿਬ ਦੇ ਮੇਲੇ ਨਹੀਂ ਗਏ ਅਸੀਂ, ਕਿ ਅਸੀਂ ਬਸ ਅੱਡੇ 'ਤੇ ਸਾਡੇ ਜਿਸ ਤਰ੍ਹਾਂ ਪ੍ਰੋਗਰਾਮ ਹੁੰਦਾ ਵਾ ਕਿ ਪਾਠ ਰੱਖ ਲੈਂਦੇ, ਉੱਥੇ ਚੱਲ ਜਾਈਦਾ। ਉੱਥੋਂ ਜਦੋਂ ਟਰਾਲੀ ਸੰਗਤ ਲੰਘਦੀ ਆਉਂਦੀ ਜਾਂਦੀ, ਸੰਗਤ ਦੇ ਦਰਸ਼ਨ ਕਰ ਲਈਦੇ ਆ। ਕਿ ਗੋਇੰਦਵਾਲ ਸਾਹਿਬ ਬਹੁਤ ਘੱਟ ਜਾਂਦੇ ਹਾਂ। ਅੱਗੋਂ ਪਿੱਛੋਂ ਵਾਧੂ ਵਾਰ ਗਏ, ਪਰ ਮੇਲੇ 'ਤੇ ਕਦੇ ਨਹੀਂ ਗਏ। ਐਰਕਾ ਵਾਰ ਇਰਾਦਾ ਜਿਹਾ ਬਣਿਆ, ਜੇ ਕਰਮਾਂ 'ਚ ਹੋਇਆ ਅਤੇ ਮਹਾਰਾਜ ਨੇ ਚਾਹਿਆ ਦਰਸ਼ਨ ਮੇਲੇ ਤਾਂ ਫਿਰ ਆਪਾਂ ਜ਼ਰੂਰ ਕਰਕੇ ਆਵਾਂਗੇ। ਅਤੇ ਅੱਜ ਸੰਗਰਾਂਦ ਵਾ ਅਤੇ ਮੈਂ ਕਿਹਾ ਚੱਲ ਟਾਈਮ ਨਾਲ ਆਪਣਾ ਕੰਮ ਕੁੰਮ ਜਿਹੜਾ ਕਰਕੇ ਫਿਰ ਗੁਰਦੁਆਰਾ ਸਾਹਿਬ ਵੀ ਜਾਣਾ ਵਾ ਆਪਾਂ। ਅਤੇ ਇੱਥੇ ਮੈਂ ਫਟਾਫਟ ਡਈ ਸੀ ਆਪਣੇ ਕੰਮ ਧੰਦੇ ਨਿਬੇੜਨ। ਕਿ ਇੱਥੇ ਬਸ ਵਿਹੜਾ ਕਰਕੇ ਉਸ ਤੋਂ ਬਾਅਦ ਮੈਂ ਬੱਚੇ ਟਾਏ ਬੱਚਿਆਂ ਨੂੰ ਨਵਾਇਆ ਦੋਵਾਂ ਨੂੰ। ਮਨਮੀਤ ਨੂੰ ਨਵਾਇਆ ਪਹਿਲਾਂ, ਮੈਂ ਕਿਹਾ ਮਨਮੀਤ ਨੂੰ ਉਠਾ ਕੇ ਬੁਰਸ਼ ਕਰਨ ਭੇਜਿਆ। ਫਤਿਹ ਨੂੰ ਬੁਰਸ਼ ਕਰਵਾਉਣਾ ਪੈਂਦਾ ਵਾ, ਲਾਗੇ ਖਲੋ ਕੇ ਕਰ ਤੇ ਲੈਂਦਾ, ਪਰ ਉਹਦੇ ਨਾਲ ਉਹਨੂੰ ਉਠਾਉਣਾ ਪੈਂਦਾ, ਲੜ ਲੱਪੇ ਜਿਹੇ ਲਾਉਣੇ ਪੈਂਦੇ ਉਹਨੂੰ। ਉਹ ਥੋੜ੍ਹਾ ਜਿਹਾ ਨਾ ਮਤਲਬ ਜ ਆਖੇ ਜੇ ਨਹੀਂ ਲੱਗਦਾ, ਜੇ ਛੋਟਾ ਹੋਣਾ ਅਤੇ ਉੱਠਣ ਲੱਗਿਆ ਵੀ ਥੋੜ੍ਹਾ ਜਿਹਾ ਕਰਦਾ ਵਾ ਕਿ ਮੈਂ ਨਹੀਂ ਉੱਠਣਾ, ਮੈਂ ਨਹੀਂ ਜਾਣਾ। ਅਤੇ ਅਜੇ ਉਹਨੂੰ ਫੜ ਫੁੜ ਕੇ ਨਵਾਉਣਾ ਪੈਂਦਾ, ਕਰਨਾ ਪੈਂਦਾ। ਅਤੇ ਮਨਮੀਤ ਚਲੋ ਆਪਣੀ ਹੋ ਜਾਂਦੀ ਆ। ਅਤੇ ਬਸ ਇੱਥੇ ਮੈਂ ਵਿਹੜਾ ਸਵਾਰ ਕੇ ਅਤੇ ਉਸ ਤੋਂ ਬਾਅਦ ਮੈਂ ਲੱਗ ਪਈ ਸੀਗੀ ਆਪਣੇ ਦੂਸਰੇ ਕੰਮ। ਮਨਮੀਤ ਵੀ ਉੱਠ ਗਈ ਸੀਗੀ ਆਪਣੀ। ਅਤੇ ਇੱਥੇ ਨਾ ਮੈਂ ਰਾਤੀ ਕੱਪੜੇ ਧੋਤੇ ਸੀਗੇ ਸ਼ਾਮੀ ਜੀ, ਅਤੇ ਉਹ ਇੱਕ ਬੈੱਡ ਸ਼ੀਟ ਆ ਅਤੇ ਦੋ ਮਤਲਬ ਤਿੰਨ ਕੱਪੜੇ ਹੋਰ ਵਾ ਅਤੇ ਸਿਰਹਾਣੇ ਪਿੱਲੋ ਕਵਰ ਸੀਗੇ ਥੋੜ੍ਹੇ ਜਿਹੇ ਮਤਲਬ ਕੱਪੜੇ ਉਹ ਸਪਿਨਰ 'ਚ ਮੈਨੂੰ ਰਾਤ ਚੇਤਾ ਭੁੱਲ ਗਿਆ। ਦੂਸਰੇ ਕੱਪੜੇ ਮੈਂ ਸਾਰੇ ਕੱਢ ਕੇ ਪਾ ਲਏ ਬਾਹਰ ਅਤੇ ਉਹ ਮੈਨੂੰ ਚੇਤਾ ਭੁੱਲ ਗਿਆ। ਮੈਨੂੰ ਹੁਣ ਮੈਂ ਜਦੋਂ ਝਾੜੂ ਲਾਇਆ ਮੈਨੂੰ ਹੁਣ ਚੇਤਾ ਆਇਆ, ਹਾਏ ਹਾਏ ਮੈਂ ਤਾਂ ਬੈੱਡ ਸ਼ੀਟ ਕੱਢ ਕੇ ਪਾਈ ਨਹੀਂ ਆ। ਫਿਰ ਇਸ ਤਰ੍ਹਾਂ ਦਾ ਹੁਣ ਦਿਮਾਗ ਖਰਾਬ ਹੋ ਗਿਆ ਕਿ ਨਹੀਂ ਚੇਤਾ ਰਹਿੰਦਾ। ਅਤੇ ਬਸ ਇੱਥੇ ਮੈਂ ਕੱਢਣ ਡਈ ਉਹ ਕੱਪੜੇ ਅਤੇ ਮਨਮੀਤ ਨੂੰ ਮੈਂ ਕਹਿੰਦੀ ਬੁਰਸ਼ ਕਰ ਲੈ ਫਟਾਫਟ, ਬੁਰਸ਼ ਕਰਕੇ ਅਤੇ ਨਹਾ ਬਾਥਰੂਮ 'ਚ ਵੜ। ਅਤੇ ਕਹਿਣ ਡਈ ਠੀਕ ਆ ਮੰਮਾ, ਪਹਿਲਾਂ ਬੁਰਸ਼ ਕਰ ਲਾਂ। ਅਤੇ ਮੈਂ ਲੱਗ ਪਈ ਇੱਧਰ ਕੱਪੜੇ ਤਾਰ 'ਤੇ ਖਿਲਾਰਨ। ਮੈਂ ਕਿਹਾ ਚੱਲ ਹੁਣ ਛੇ ਵਜੇ, ਸਵਾ ਕੁ ਛੇ ਦਾ ਇੱਥੇ ਜਿਹੜਾ ਟਾਈਮ ਹੋ ਗਿਆ ਸੀਗਾ, ਕਿਉਂਕਿ ਪੰਦਰਾਂ ਦਸ ਪੰਦਰਾਂ ਮਿੰਟਾਂ 'ਚ ਮੈਂ ਵਿਹੜਾ ਜਿਹੜਾ ਸਾਫ਼ ਕਰ ਲੈਂਦੀ ਹਾਂ ਆਪਣਾ, ਵਿਹੜੇ ਦੀ ਸਫਾਈ ਜਿਹੜੀ ਕਰ ਲੈਂਦੀ ਹਾਂ। ਅਤੇ ਕੱਪੜੇ ਪਾ ਕੇ ਉਸ ਤੋਂ ਬਾਅਦ ਮੈਂ ਬੱਚਿਆਂ ਨੂੰ, ਮਨਮੀਤ ਨੇ ਨਵਾਇਆ, ਫਤਿਹ ਨੂੰ ਨਵਾ ਕੇ ਅਤੇ ਚਲੋ ਕੱਪੜੇ ਕੁੱਪੜੇ ਪਾਏ ਇਹਨਾਂ ਨੂੰ ਕਿ ਇਹਨਾਂ ਨੇ ਸਕੂਲ ਜਾਣਾ ਸੀਗਾ। ਉਸ ਤੋਂ ਬਾਅਦ ਮੈਂ ਚਾਹ ਚੂਹ ਬਣਾ ਕੇ ਇਹਨਾਂ ਨੂੰ ਪਿਆ ਕੇ, ਸਿਰ ਵਾਹ ਕੇ ਗੁਰਫਤਿਹ ਦਾ, ਮਨਮੀਤ ਦਾ। ਲਓ ਜੀ, ਇੱਥੇ ਮੇਰੀ ਆਪਣੀ ਚਾਹ ਜਿਹੜੀ ਬਣਾ ਲਈ ਆ ਆਪਾਂ ਬਸ। ਅਤੇ ਇੱਥੇ ਬੱਚਿਆਂ ਦੇ ਲੱਗੀ ਆ ਮੈਂ ਫਰੂਟ ਕੱਟਣ। ਮੈਂ ਕਿਹਾ ਚੱਲ ਕਿ ਐਪਲ ਵਗੈਰਾ ਕੱਟ ਕੇ ਰੱਖ ਦਿੰਦੀ ਹੁੰਦੀ, ਪਾਣੀ ਭਰ ਕੇ ਰੱਖ ਦਿੰਦੀ ਹੁੰਦੀ। ਉਹ ਕਿਸੇ ਵੇਲੇ ਨਾ ਮਨਮੀਤ ਦੇ ਪਾਪਾ ਵੀ ਭਰ ਦਿੰਦੇ ਆ ਜ਼ਿਆਦਾ। ਮੈਂ ਚਲੋ ਪਏ ਆ ਅਤੇ ਚੱਲ ਟਾਈਮ ਹੈਗਾ ਵਾ ਅਤੇ ਚੱਲ ਮੈਂ ਟਿਫਨ ਜਿਹੜਾ ਬੱਚਿਆਂ ਦੇ ਫਰੂਟ ਪਾ ਕੇ ਅਤੇ ਬੋਟਲ 'ਚ ਪਾਣੀ ਪਾ ਪੂ ਦਿੰਦੀ ਹੁੰਦੀ ਉਨੇ ਟਾਈਮ ਤੱਕ, ਅਤੇ ਫਿਰ ਬੱਚਿਆਂ ਨੂੰ ਚਾਹ ਜਿਹੜੀ ਦਿੰਦੀ ਆ। ਅਤੇ ਇੱਥੇ ਮੈਂ ਲੱਗ ਪਈ ਸੀਗੀ। ਅਤੇ ਵੇਲੋ ਅੱਜ ਮਤਲਬ ਸੰਗਰਾਂਦ ਵਾ, ਅੱਸੂ ਚੜ੍ਹ ਜਾਣਾ ਵਾ ਅਤੇ ਇੰਨੀ ਜ਼ਿਆਦਾ ਗਰਮੀ ਹੋਈ ਪਈ ਨਾ, ਬਹੁਤ ਜ਼ਿਆਦਾ ਕਿਤੇ ਬੜਾ ਮੰਦਾ ਹਾਲ, ਗਰਮੀ ਨੇ ਅੱਤ ਕਰਾਈ ਪਈ ਕਿਤੇ। ਹੁਣ ਨਾ ਹਫ਼ਤਾ ਹੀ ਹੋ ਗਿਆ ਹੋਣਾ ਲਗਾਤਾਰ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਬਹੁਤ ਜ਼ਿਆਦਾ ਪੈਂਦੀ ਆ। ਅਤੇ ਸਵੇਰੇ ਤਾਂ ਇਹਨਾਂ ਕੁਛ ਨਹੀਂ ਖਾਣਾ ਹੁੰਦਾ, ਘੁੱਟ ਘੁੱਟ ਚਾਹ ਪੀ ਕੇ ਜਾਂ ਇੱਕ ਇੱਕ ਰਸ ਇਹਨਾਂ ਨੇ ਖਾਣਾ ਹੁੰਦਾ, ਰੋਟੀ ਉਹ ਨਹੀਂ ਖਾਂਦੇ ਵੀ ਇਹ।
ਅਤੇ ਲੈ ਕੇ ਜਾਂਦੇ ਇੱਕ ਇੱਕ ਪਰੌਂਠੀ ਮੈਂ ਪਾ ਦਿੰਦੀ ਹੁੰਦੀ ਹਾਂ ਫਤਿਹ ਨੂੰ, ਮਨਮੀਤ ਨੂੰ। ਅਤੇ ਇੱਥੇ ਬਸ ਮੈਂ ਕਰਕੇ ਐਪਲ ਕੱਟ ਕੇ ਉਸ ਤੋਂ ਬਾਅਦ ਜਿਹੜੇ ਬੱਚਿਆਂ ਨੂੰ ਚਾਹ ਦੇ ਕੇ ਨਾਲ ਹੀ ਜਿਹੜੇ ਸਿਰ ਪਵਾ ਦੂੰਗੀ, ਇੱਕ ਤਿਆਰ ਕਰ ਦੂੰਗੀ, ਨਵਾ ਕੇ ਲੈਂਦੇ ਆ। ਮੈਂ ਮਨਮੀਤ ਡਈ ਆ ਕੱਪੜੇ ਪਾਉਣ, ਫਤਿਹ ਨੂੰ ਮੈਂ ਪਾ ਦਿੱਤੇ ਆ ਅਤੇ ਚਾਹ ਮੰਗਣ ਡਿਆ ਜੀ। ਇੱਥੇ ਬੱਚਿਆਂ ਨੇ ਚਾਹ ਪੀ ਲਈ, ਗੁਰਫਤਿਹ ਨੂੰ ਮੈਂ ਕਰਤਾ ਵਾ ਤਿਆਰ, ਉਹ ਹੋ ਗਿਆ। ਬਸ ਮਨਮੀਤ ਦੇ ਘ ਵਾਲ ਰਹਿ ਗਏ ਉਸ ਤੋਂ ਵਗਣ ਵਾਲੇ, ਬਸ ਇਹਦੇ ਘਰੇਲੇ ਕਰਕੇ ਉਸ ਤੋਂ ਬਾਅਦ ਮੈਂ ਬਸ ਫੁਲਕੇ ਬਣਾਉਣੇ ਇਹਨਾਂ ਦੇ, ਦੋ ਪਰੌਂਠੀਆਂ ਹੀ, ਉਹ ਬਸ ਮੈਂ ਬਣਾ ਕੇ ਫਿਰ ਟਿਫਨ 'ਚ ਪਾ ਦੂੰਗੀ। ਇੰਨੀ ਜਲਦੀ ਸਵੇਰੇ ਸਵੇਰੇ ਟਾਈਮ ਇੰਨੀ ਜਲਦੀ ਹੁੰਦਾ ਨਾ, ਮੈਂ ਸਿਰਫ ਇਹਨਾਂ ਦੇ ਉੱਠਣ ਤੋਂ ਪਹਿਲਾਂ ਮਤਲਬ ਇੱਕ ਗਲਾਸ ਜਿਹੜਾ ਪਾਣੀ ਦਾ ਵੱਡਾ ਮੱਗ ਉਹ ਪੀਣਾ ਵਾ। ਚਾਹ ਮੈਂ ਬੱਚਿਆਂ ਨੂੰ ਭੇਜ ਕੇ ਸਕੂਲੇ ਉਸ ਤੋਂ ਬਾਅਦ ਆ ਪੀਣਾ ਵਾ। ਫਰੀ ਜਿਹੇ ਹੋ ਕੇ ਚਾਹ ਨਹੀਂ ਪੀਤੀ ਜਾਂਦੀ ਇੰਨੀ ਜਲਦੀ ਜਲਦੀ, ਟਾਈਮ ਹੀ ਬੜੀ ਜਲਦੀ ਹੋ ਜਾਂਦਾ ਵਾ। ਅਤੇ ਉਹ ਵੀ ਅੱਜ ਮੈਂ ਟਾਈਮ ਨਾਲ ਉੱਠ ਗਈ, ਨਹੀਂ ਤਾਂ ਮੇਰੇ ਤੋਂ ਵੀ ਛੇ ਵਜੇ ਕਿ ਉੱਠਦੀ ਹੁੰਦੀ ਛੇ ਕੁ ਵਜੇ ਮੈਂ, ਅਤੇ ਉਦੋਂ ਫਿਰ ਨਾਲ ਹੀ ਇਹਨਾਂ ਨੂੰ ਉਠਾ ਲਈਦਾ ਵਾ, ਉਦੋਂ ਫਿਰ ਇੰਨੀ ਛੇਤੀ ਕੰਮ ਨਹੀਂ ਹੁੰਦਾ। ਅੱਜ ਟਾਈਮ ਨਾਲ ਉੱਠਣ ਕਰਕੇ ਚਲੋ ਮੇਰਾ ਵਿਹੜਾ ਵੂਹੜਾ ਸਵਾਰਿਆ ਗਿਆ ਵਾ, ਕੱਪੜੇ ਵੀ ਕੱਢ ਕੇ ਪਾਤੇ ਆ ਮਸ਼ੀਨ 'ਚੋਂ ਅਤੇ ਬੱਚੇ ਵੀ ਤਿਆਰ ਚਲੋ ਮੇਰੇ ਹੋ ਗਏ ਆ, ਗੁਰਫਤਿਹ ਵੀ ਹੋ ਗਿਆ, ਮਨਮੀਤ ਵੀ ਗਈ। ਇਹਨੂੰ ਤਿਆਰ ਕਰਕੇ ਉਸ ਤੋਂ ਬਾਅਦ ਮੈਂ ਰੋਟੀ ਜਿਹੜੀ ਬਣਾ ਦੂੰਗੀ, ਇਹਨਾਂ ਦਾ ਟਿਫਨ ਪੈਕ ਕਰ ਦੂੰਗੀ, ਫਿਰ ਬੱਸ ਆ ਜੂਗੀ, ਇਹਨਾਂ ਨੂੰ ਭੇਜ ਕੇ ਉਸ ਤੋਂ ਬਾਅਦ ਚਾਹ ਪੀਤੀ। ਚਾਹ ਪੀ ਕੇ ਫਿਰ ਮੈਂ ਅੰਦਰਾਂ ਦਾ ਸਾਰਾ ਕੰਮ ਧੰਦਾ ਕੀਤਾ ਕਿ ਅੰਦਰਾਂ ਦੀ ਸਾਫ਼ ਸਫਾਈ ਕੀਤੀ, ਪੋਚੇ ਵਗੈਰਾ ਲਾਏ, ਝਾੜੂ ਝੂੜੂ ਲਾਇਆ, ਉਹ ਕੀਤਾ। ਅਤੇ ਬਸ ਬੱਚਿਆਂ ਦੇ ਨਾ ਪੇਪਰ ਹੁੰਦੇ ਪਏ ਜੇ, ਰੂਟੀਨ ਜੀ ਆਪਣੀ ਵੀ ਖਰਾਬ ਜਿਹੀ ਹੋਈ ਪਈ, ਇੱਕ ਛੁੱਟੀ ਇੱਕ ਪੇਪਰ, ਇੱਕ ਛੁੱਟੀ ਇੱਕ ਪੇਪਰ, ਉਹਦਾ ਕਰਕੇ ਨਾ ਥੋੜ੍ਹਾ ਹੋਇਆ ਪਿਆ ਵਾ। ਅਤੇ ਕੁਝ ਮੌਸਮ ਵੀ ਬਹੁਤ ਜ਼ਿਆਦਾ ਮਤਲਬ ਚੇਂਜ ਜਿਹਾ ਹੋਣ ਡਿਆ। ਗੁਰਫਤਿਹ ਨੂੰ ਨਾ ਮਤਲਬ ਜ਼ੁਕਾਮ ਬੁਖਾਰ ਬਹੁਤ ਜ਼ਿਆਦਾ ਹੋਇਆ ਪਿਆ ਵਾ, ਇਹਦਾ ਬਹੁਤ ਮੰਦਾ ਹਾਲ ਵਾ। ਉਸ ਤਰ੍ਹਾਂ ਲਿਆਂਦੀ ਦਵਾਈ ਵੀ, ਦਵਾਈ ਦਵੂਈ ਦੀ ਨਹੀਂ, ਦਵਾਈ ਖਾ ਲੈਂਦਾ ਵਾ ਅਤੇ ਆਰਾਮ ਆ ਜਾਂਦਾ, ਪਰ ਜਦੋਂ ਇਹ ਪਾਪਾ ਆਪਦੇ ਨਾਲ ਚੱਲ ਜਾਂਦਾ ਨਾ ਅੱਡੇ ਉੱਡੇ 'ਤੇ, ਫਿਰ ਉੱਥੋਂ ਕੋਈ ਲੈ ਆਉਂਦਾ ਲੇਜ ਵਗੈਰਾ, ਜਿਸ ਤਰ੍ਹਾਂ ਇਹੋ ਜਿਹੀ ਚੀਜ਼ਾਂ, ਕੋਲਡ ਡਰਿੰਕ ਪੀ ਲਈ, ਫਿਰ ਇਹਦਾ ਗਲਾ ਖਰਾਬ ਹੋ ਜਾਂਦਾ ਜ਼ੁਕਾਮ ਜ਼ੁਕੂਮ ਨਾਲ। ਫਿਰ ਮੈਂ ਇਹਨਾਂ ਨੂੰ ਗੁੱਸੇ ਹੁੰਦੀ, ਮੈਂ ਕਿਹਾ ਨਾ ਲੈ ਕੇ ਦਿਆ ਕਰੋ ਇਹਨੂੰ, ਇਹਦਾ ਸਾਹ ਨਹੀਂ ਨਿਕਲਦਾ ਵੀ, ਕਿ ਤੁਸੀਂ ਨਾ ਲੈ ਕੇ ਦਿਆ ਕਰੋ। ਅਤੇ ਕਹਿੰਦਾ ਮੈਂ ਕੀ ਕਰਾਂ, ਫਿਰ ਉੱਥੇ ਰੋਂਦਾ ਵਾ। ਕਿ ਮੈਂ ਕਿਹਾ ਇਹਨੂੰ ਕੱਲ੍ਹ ਨੂੰ ਖੜਨਾ ਹੀ ਨਹੀਂ ਤੁਸੀਂ ਕਿਤੇ, ਮੈਂ ਇਹਨਾਂ ਨੂੰ ਇਸ ਤਰ੍ਹਾਂ ਕਹਿਣ ਡਈ ਸੀ। ਅਤੇ ਸੋ ਪਲੀਜ਼ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਆ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ। ਰਾਤ ਦਾ ਟਾਈਮ ਸਿੱਧਾ ਹੀ ਸਵੇਰ ਤੋਂ ਬਾਅਦ ਆਪਾਂ ਬੱਚੇ ਤੋਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਕੰਮ ਕਾਰ ਕਰਕੇ ਸਾਰੇ ਅਤੇ ਆਪਾਂ ਚੱਲ ਗਏ ਬਾਬਾ ਜੀ ਦੇ ਸੰਗਰਾਂਦ ਦਾ ਕਰਕੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਆਣ ਕੇ ਅਤੇ ਆਪਾਂ ਦਿਨ ਮਤਲਬ ਮਾੜੇ ਮੋਟੇ ਕੰਮ ਕੁੰਮ ਕੀਤੇ ਜਿਹੜੇ ਰਹਿ ਗਏ ਸੀਗੇ, ਸਵੇਰੇ ਕਰਕੇ ਗਏ ਸੀ ਉਸ ਤਰ੍ਹਾਂ, ਜਿਹੜੇ ਰਹਿ ਗਏ ਉਹ ਕੀਤੇ। ਅਤੇ ਸ਼ਾਮੀ ਹੁਣ ਆਪਾਂ ਉੱਥੇ ਚੱਲ ਗਏ ਸੀ ਅੱਡੇ 'ਤੇ, ਮੈਂ ਪ੍ਰਸ਼ਾਦਾ ਪਾਣੀ ਆਪਾਂ ਸਾਰਿਆਂ ਨੇ ਛਕ ਆਇਆ। ਮਨਮੀਤ ਤੇ ਫਤਿਹ ਤੇ ਫਤਿਹ ਦੇ ਪਾਪਾ ਪਹਿਲਾਂ ਚੱਲ ਗਏ, ਮੈਂ ਅਤੇ ਮਨਮੀਤ ਬਾਅਦ 'ਚ ਗਈਆਂ ਸੀ। ਅਸੀਂ ਸਾਰੀਆਂ ਸਹੇਲੀਆਂ ਭੈਣਾਂ ਚੱਲ ਜਾਂਦੀਆਂ ਸਾਡੇ ਵਾਲੀ ਸਾਈਡ ਤੋਂ ਅਤੇ ਅਸੀਂ ਚੱਲ ਜਾਂਦੇ ਉੱਥੋਂ, ਆਪਾਂ ਪ੍ਰਸ਼ਾਦਾ ਪਾਣੀ ਛਕ ਆਏ ਹਾਂ। ਅਤੇ ਇੱਥੇ ਨਾ ਮੈਂ ਕੱਪੜੇ, ਮੇਰਾ ਪਹਿਲਾਂ ਇਰਾਦਾ ਸੀ ਕੱਲ੍ਹ ਦਿਨੇ ਤੈਅ ਲਾਉਣ ਦਾ, ਅਤੇ ਕੱਲ੍ਹ ਜਦੋਂ ਬੱਚੇ ਆਏ ਨਾ, ਉਸ ਤੋਂ ਬਾਅਦ ਬੱਚਿਆਂ ਨਾਲ ਲੱਗ ਲੁੱਗ ਗਈ, ਇਹਨਾਂ ਨੂੰ ਚਾਹ ਪਾਣੀ ਦਿੱਤਾ, ਫਿਰ ਮੁੜ ਕੇ ਟਾਈਮ ਟੂਮ ਨਾ ਲੱਗਾ ਅਤੇ ਨਾ ਹੀ ਵੀਡੀਓ ਬਣਾਈ ਅਤੇ ਨਾ ਮੈਂ ਕੱਪੜੇ ਮੇਰੇ ਤੋਂ ਪ੍ਰੈਸ ਹੋਏ ਗਏ। ਕੁਝ ਮੈਂ ਕਰ ਲਏ ਸੀ ਅੱਧੇ ਥੋੜ੍ਹੇ ਬਹੁਤ, ਅਤੇ ਕੁਝ ਮੈਂ ਰਹਿਣ ਤੇ ਸੀਗੇ, ਕੱਪੜੇ ਪ੍ਰੈਸ ਨਹੀਂ ਹੋਏ ਗਏ ਹੋਏ ਮੇਰੇ ਕੋਲੋਂ, ਅਤੇ ਬਾਕੀ ਮੈਂ ਰੱਖਤੇ। ਅਤੇ ਮੈਂ ਕਿਹਾ ਹੁਣ ਲੈ ਮੈਂ ਤੈਅ ਲਾ ਪ੍ਰੈਸ ਕਰਕੇ ਨਾ ਅਤੇ ਰੱਖਾਂ ਥਾਂ ਥਾਈਂ ਕੱਪੜੇ ਨਾ। ਪਜਾਮੇ ਕੁੜਤੇ ਹੁਣ ਇਹ ਮੇਲੇ 'ਤੇ ਸਾਰੇ ਇਹਨਾਂ ਨੇ ਪਾਏ ਪਜਾਮੇ ਕੁੜਤੇ, ਪੰਜ ਛੇ ਪਜਾਮੇ ਕੁੜਤੇ ਸੀ, ਪੈਂਟਾਂ ਸ਼ਰਟਾਂ ਵੱਖਰੀਆਂ, ਅਤੇ ਉਹ ਮੈਂ ਇਹਨਾਂ ਦੀਆਂ ਪ੍ਰੈਸ ਪ੍ਰੂਸ ਕਰਕੇ ਰੱਖਣ ਡਈ ਸੀਗੀ। ਮੈਂ ਕਿਹਾ ਲੈ ਮੈਂ ਕੱਪੜੇ ਸਾਂਭਾਂ ਤੁਹਾਡੇ, ਬਹੁਤ ਖਲਾਰਾ ਜਿਹਾ ਪਿਆ ਵਾ, ਅਤੇ ਕੁਝ ਅਲਮਾਰੀ ਦੀ ਮਤਲਬ ਸੈਟਿੰਗ ਜਿਹੀ ਚੇਂਜ ਕਰਨ ਵਾਲੀ ਆ। ਉਹ ਕੱਪੜੇ ਕੁੱਪੜੇ ਬੜੇ ਖਿਲਾਰੇ ਬੱਚਿਆਂ ਨੇ, ਬੜਾ ਗਾਹ ਪਾਇਆ ਪਿਆ। ਉਹ ਮੈਂ ਕਿਹਾ ਮੈਂ ਬਾਅਦ 'ਚੋਂ ਕਰੂੰਗੀ, ਸਵੇਰੇ ਕਰ ਲੂੰਗੀ। ਬਸ ਕੱਪੜੇ ਪ੍ਰੈਸ ਕਰ ਕੁਰ ਕੇ ਅਤੇ ਫਿਰ ਮੈਂ ਰੱਖਤੇ ਸੀਗੇ ਸਾਰੇ ਤੈਅ ਲਾ ਲੂ ਕੇ। ਇਹਨਾਂ ਦੇ ਮੈਂ ਪਜਾਮੇ ਕੁੜਤੇ ਹੁਣ ਮੈਂ ਕਿਹਾ ਹੁਣ ਕਿਹੜਾ ਪਾਉਣੇ ਆ, ਕਿ ਜਿਹੜੇ ਪਾਉਣੇ ਇੱਕ ਦੋ ਮੈਂ ਇੱਧਰ ਰੱਖਤੇ, ਬਾਕੀ ਮੈਂ ਦੂਸਰੀ ਬਾਰੀ 'ਚ ਕਰਤੇ ਆ, ਪੁਰਾਣੀ ਬਾਰੀ ਦੇ ਵਿੱਚ ਲੋਹੇ ਦੀ 'ਚ, ਉਹ 'ਚ ਮੈਂ ਰੱਖਤੇ ਆ। ਕੁਝ ਮੈਂ ਇੱਧਰ ਰੱਖ ਲਏ, ਕੁਝ ਮੈਂ ਉੱਧਰ ਕੱਪੜੇ ਰੱਖ ਲਏ। ਕੱਪੜਿਆਂ ਦਾ ਖਲਾਰਾ ਹੀ ਬੜਾ ਜ਼ਿਆਦਾ, ਜਦੋਂ ਤੈਅ ਲਾਉਣ ਵਾਲੇ ਬੜੇ ਜ਼ਿਆਦਾ ਜਮ੍ਹਾਂ ਹੋ ਜਾਂਦੇ ਨਾ, ਉਦੋਂ ਬੜਾ ਦਿਲ ਨਹੀਂ ਕਰਦਾ ਤੈਅ ਲਾਉਣ ਨੂੰ। ਅਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ, ਕਿਸੇ ਹੋਰ ਨਵੀਂ ਵੀਡੀਓ ਤੇ ਨਵੇਂ ਵਲੌਗ 'ਚ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋਹਣੇ ਸੋਹਣੇ ਕਮੈਂਟ।